ਜਿਵੇਂ ਹੁਣ ਆਹ ਆ ਗਈ ਜੰਗਲ ਜਲੇਬੀ ਆਪਣੀ, ਆਪਣਾ ਵਿਰਾਸਤੀ ਰੁੱਖ ਹੈ ਜੰਗਲ ਜਲੇਬੀ।
ਹਾਂਜੀ। ਠੀਕ ਹੈ ਜੀ।
ਆਹ ਆਪਾਂ ਕੰਧ ਦੇ ਵਿੱਚ ਹੋਲ ਰੱਖੀ ਆ, ਇਹਦੇ ਵਿੱਚ ਤੋਤੇ ਹਰ ਸਾਲ ਬੱਚੇ ਕੱਢਦੇ ਆ।
ਹਾਂ।
ਇਹਨੂੰ ਆਪਾਂ ਪਤਾ ਕੀ ਰੱਖਿਆ ਹੋਇਆ, ਜਿਵੇਂ ਹੁਣ ਮੰਨ ਲਓ ਆਹ ਚੀਜ਼ ਆ ਗਈ ਹੈ ਨਾ, ਇੱਧਰ ਆਪਾਂ ਟਾਇਲ ਲਾ ਲਈ, ਇੱਧਰ ਟਾਇਲ ਲਾ ਲਈ। ਟਾਇਲ ਲਾ ਕੇ ਟਾਇਲ ਨੂੰ ਵੀ ਤੁਸੀਂ ਘੜ ਸਕਦੇ ਹੋ।
ਠੀਕ ਹੈ ਜੀ।
ਟਾਇਲ ਲਾ ਕੇ ਇਸ ਤੋਂ ਬਾਅਦ ਡੂੰਘਾਈ ਰੱਖ ਲਈ ਇੰਨੀ, ਉੱਪਰ ਇੱਧਰਲੇ ਪਾਸੇ ਆਪਾਂ ਗਲੀ ਕੱਢਤੀ ਹੈ ਨਾ, ਉਹ ਐਂ ਐਂ ਕਰਕੇ ਆਪਾਂ ਮ- ਰੱਖਿਆ ਹੋਇਆ, ਇੱਕ ਰਦੇ ਦਾ ਹੀ ਵਾਧੂ ਆ ਉਹਦੇ 'ਚ ਤੋਤੇ।
ਠੀਕ ਹੈ ਜੀ, ਹਾਂ। ਹੋਲ ਕਰਤਾ ਉਹ ਥੋੜ੍ਹਾ ਸਾ। ਹਾਂਜੀ, ਇੱਕ ਜਾਂ ਦੋ ਡੇਢ ਬਸ ਇੰਨਾ ਕੁ ਵਾਧੂ ਹੁੰਦਾ ਉਹਦੇ ਬੈਠਣ ਨੂੰ, ਉਹਦੇ ਬੱਚਿਆਂ ਨੂੰ ਤੇ ਉਹਨੂੰ।
ਹਾਂ ਹਾਂ ਵੀ ਤੋਤੇ ਕੱਢ ਲੈਂਦੇ ਆ ਬੱਚੇ। ਜਦੋਂ ਆਪਾਂ ਕੋਈ ਐਂ ਘਰ ਬਣਾਉਣੇ ਆ ਤਾਂ ਤੁਸੀਂ ਇਹ ਚੀਜ਼ ਕਰ ਸਕਦੇ ਹੋ। ਇਹ ਖੇਤ ਹੋਣ ਕਰਕੇ ਇੱਥੇ ਜਿਹੜੀ ਘਰੇਲੂ ਚਿੜੀ ਹੈ ਆਪਣੀ, ਜਿਹੜੀ ਘਰਾਂ ਦੇ ਵਿੱਚ ਚਿੜੀ ਹੁੰਦੀ ਹੈ, ਉਹ ਇੱਥੇ ਨਹੀਂ ਆਉਂਦੀ।
ਹਾਂਜੀ। ਉਹ ਘੱਟ ਆਉਂਦੀ ਹੈ।
ਇੱਥੇ ਆਉਂਦੀ ਹੈ ਸਿੰਧ ਚਿੜੀ, ਉਹਦਾ ਸਾਈਜ਼ ਦਾ ਥੋੜ੍ਹਾ ਜਿਹਾ ਫਰਕ ਹੈ, ਰਹਿਣ ਸਹਿਣ ਦਾ ਫਰਕ ਹੈ। ਇੱਥੇ ਤੁਹਾਨੂੰ ਵਿਖਾ ਦੂੰਗਾ ਮੈਂ। ਤੇ ਉਹ ਚਿੜੀ ਇੱਥੇ ਆਉਂਦੀ ਹੈ ਆਪਣੀ ਸਿੰਧ ਸਪੈਰੋ।
ਠੀਕ ਹੈ ਜੀ।
ਜਿਹੜੀ ਘਰੇਲੂ ਚਿੜੀ ਹੈ ਉਹ ਜ਼ਿਆਦਾਤਰ ਜੇ ਆਊਗੀ ਤਾਂ ਸਿਰਫ ਸੰਘਣੀ ਆਬਾਦੀ ਚ ਆਊ, ਜਿਹੜਾ ਪਿੰਡ ਹੈ, ਠੀਕ ਹੈ ਨਾ।
ਪਿੰਡ ਹੈ ਜੀ ਇੱਥੇ।
ਤੇ।